ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਸਮੇਂ ਦੇ ਵਿੱਚ, ਮਤਲਬ ਕਿ ਜਿਹੜੇ ਆਹ ਦਿਨ ਚੱਲਦੇ ਆ, ਵਿਸਾਖੀ ਦਾ ਦਿਹਾੜਾ ਤੁਸੀਂ ਮਨਾਇਆ, ਬੜੀਆਂ ਸਟੇਜਾਂ ਤਲਵੰਡੀ ਸਾਬੋ ਵਿਖੇ ਲੱਗੀਆਂ। ਜਿਹੜੇ ਚੌਧਰੀ ਸੀ, ਕੋਈ ਪੰਜਾਬ ਨੂੰ ਬਰਬਾਦ ਕਰਤਾ ਇਹ ਗੱਲ ਕਰਦਾ, ਕੋਈ ਪੰਜਾਬ ਨੂੰ ਬਚਾਉਣਾ ਇਹ ਗੱਲ ਕਰਦਾ। ਕਿਸੇ ਨੇ ਕੁਰਸੀ ਦਾ ਆਨੰਦ ਮਾਣ ਲਿਆ, ਕੋਈ ਮਾਣਨ ਵਾਸਤੇ ਕਾਹਲਾ। ਮੈਂ ਜਿਹੜੀ ਅੱਜ ਗੱਲ ਕਰਨੀ ਹੈ, ਬਿਲਕੁਲ ਨਿਰਪੱਖ ਹੋ ਕੇ ਕਰਨੀ ਹੈ। ਵੀ ਪੰਜਾਬ ਦੇ ਲੋਕਾਂ ਨੇ ਤੈਅ ਕਰਨਾ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਕੌਣ ਹੋਵੇ, ਕਿਹੜੀ ਪਾਰਟੀ ਦੀ ਸਰਕਾਰ ਬਣੇ, ਇਹ ਪੰਜਾਬ ਦੇ ਲੋਕਾਂ ਨੇ ਤੈਅ ਕਰਨਾ। ਪੰਜਾਬ ਦੇ ਵਿੱਚ ਚਾਲੀ ਪਰਸੈਂਟ ਉਹ ਲੋਕ ਨੇ ਜਿਹੜੇ ਕਹਿੰਦੇ ਨੇ ਸਾਨੂੰ ਪੰਜਾਬ ਦਾ ਮਾਹੌਲ ਸ਼ਾਂਤ ਚਾਹੀਦਾ, ਪੰਜਾਬ ਹੱਸਦਾ ਵਸਦਾ ਗੁਰਾਂ ਦੇ ਨਾਂ ਦੇ ਵਸਦਾ ਰਵੇ। ਉਹ ਚਾਲੀ ਪਰਸੈਂਟ ਲੋਕ ਇਹ ਅਰਦਾਸਾਂ ਕਰਦੇ ਆ, ਜਿਹਦੇ ਵਿੱਚੋਂ ਵੀਹ ਪਰਸੈਂਟ ਲੋਕ ਉਹ ਨੇ ਜਿਹੜੇ ਬੇਰੁਜ਼ਗਾਰ ਨੇ, ਜਿਹੜੇ ਹਰ ਵਕਤ ਹੱਡ ਤੋੜ ਕੇ ਮਿਹਨਤ ਕਰਦੇ ਨੇ, ਫਿਰ ਵੀ ਉਹ ਰੋਟੀ ਤੋਂ ਆਤੁਰ, ਜਾਣੀ ਕਿ ਕਈ ਵਾਰੀ ਰੋਟੀ ਨਹੀਂ ਮਿਲਦੀ, ਉਹ ਲੋਕ ਨੇ। ਤੇ ਚਾਲੀ ਪਰਸੈਂਟ ਲੋਕ ਉਹ ਨੇ ਜਿਹੜੇ ਹਰ ਵਕਤ ਜਿਨ੍ਹਾਂ ਦੇ ਮੂੰਹ ਨੂੰ ਲਹੂ ਲੱਗਾ ਹੁੰਦਾ ਹੈ, ਜਿਹੜੇ ਦੂਜੇ ਦੇ ਦੁੱਖਾਂ ਵਿੱਚੋਂ ਸੁੱਖ ਲੱਭਦੇ ਨੇ, ਚਾਲੀ ਪਰਸੈਂਟ ਲੋਕ ਉਹ ਨੇ। ਉਹਨਾਂ ਨੂੰ ਕੋਈ ਮਤਲਬ ਨਹੀਂ ਕੌਣ ਮਰਦਾ, ਕੌਣ ਜਿੰਦਾ, ਨਾ ਜੰਮੇ ਦੀ ਨਾ ਮਰੇ ਦੀ ਉਹਨਾਂ ਨੂੰ ਕੋਈ ਖਬਰਸਾਰ ਨਹੀਂ ਤੇ ਨਾ ਹੀ ਉਹਨਾਂ ਦਾ ਕੋਈ ਲੈਣਾ ਦੇਣਾ। ਪਰ ਜਿਹੜੀ ਅੱਜ ਦੋ ਚਾਰ ਦਿਨਾਂ ਦੀ ਗੱਲਬਾਤ ਚੱਲਦੀ ਹੈ, ਮੈਂ ਉਹਦੇ ਤੇ ਗੱਲਬਾਤ ਕਰਨ ਲੱਗਾ, ਧਿਆਨ ਦੇ ਨਾਲ ਸੁਣਿਓ ਥੋੜਾ ਜਿਹਾ। ਇੱਕ ਪਾਸੇ ਕਾਂਗਰਸ ਪਾਰਟੀ ਹੈ, ਜਿਨ੍ਹਾਂ ਨੇ ਅੱਤਵਾਦ ਦਾ ਮਾਹੌਲ ਪੰਜਾਬ ਵਿੱਚ ਪੈਦਾ ਕਰਨ ਵਾਸਤੇ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ। ਮਿਹਣੋ ਮਿਹਣੀ ਦਰਾਣੀ ਤੇ ਜਠਾਣੀ ਜਾਂ ਸੌਕਣਾਂ ਲੜਦੀਆਂ ਹੁੰਦੀਆਂ ਨੇ ਇਦਾਂ, ਜਿਵੇਂ ਰਾਜਾ ਵੜਿੰਗ ਸੁੱਖੀ ਰੰਧਾਵੇ ਨੂੰ ਤੇ ਪ੍ਰਤਾਪ ਬਾਜਵੇ ਨੂੰ ਕਹਿੰਦਾ, ਬਾਜਵਾ ਸਾਹਿਬ, ਰੰਧਾਵਾ ਸਾਹਿਬ, ਤੁਹਾਡੀ ਤਾਂ ਉਮਰ ਲੱਗੀ ਹੋਈ ਹੈ। ਐਦਾਂ ਉੱਪਰ ਨੂੰ ਹੱਥ ਕਰਦਾ ਵੀ ਤੁਸੀਂ ਤਾਂ ਪਤਾ ਨਹੀਂ ਅੱਜ ਮਰ ਜਾਓ, ਕੱਲ ਮਰ ਜਾਓ। ਮੇਰੀ ਉਮਰ ਕਹਿੰਦਾ ਛਿਆਲੀ ਕੁ ਸਾਲ ਹੈ, ਜਾਣੀ ਕਿ ਮੈਨੂੰ ਲੋੜ ਹੈ ਮੁੱਖ ਮੰਤਰੀ ਦੀ ਕੁਰਸੀ ਮੈਨੂੰ ਮਿਲੇ। ਚੰਨੀ ਸਾਹਿਬ ਵਿਚਾਰੇ ਹਲੇ ਦਿੱਲੀ ਬਿਜੀ ਨੇ, ਉਹਨਾਂ ਨੇ ਵੀ ਆ ਕੇ ਹਲੇ ਕੜ੍ਹੀ ਬਣਾਉਣੀ ਹੈ, ਜਿਵੇਂ ਉਹ ਸੱਸ ਨੇ ਕਿਹਾ ਸੀ ਨੂੰਹ ਨੂੰ ਕਿ ਤੈਨੂੰ ਬਣਾਉਣੀ ਨਹੀਂ ਆਉਂਦੀ, ਕੜ੍ਹੀ ਖਰਾਬ ਕਰਤੀ, ਹੁਣ ਡੋਲ੍ਹੀਂ ਵੀ ਨਾ। ਉਹ ਕਹਿੰਦੀ ਮੈਂ ਡੋਲ੍ਹ ਦੂੰ। ਉਹ ਕਹਿੰਦੀ ਪੈਰਾਂ ਤੇ ਪਾ ਲੇਗੀ, ਮੱਚੇਗੀ, ਨਾਲੇ ਮੇਰੇ ਜੁੱਤੀਆਂ ਪਵਾਵੇਂਗੀ। ਹਲੇ ਚੰਨੀ ਸਾਹਿਬ ਨੇ ਉਹ ਕੰਮ ਕਰਨੇ। ਉਹ ਜਿਵੇਂ ਨੂੰਹ ਕਹਿੰਦੇ ਕੜ੍ਹੀ ਬਣਾ ਕੇ ਡੋਲ੍ਹਣ ਲੱਗੀ, ਉਹਨੇ ਆਪਣੇ ਪੈਰਾਂ ਤੇ ਪਾ ਲਈ ਸੀ। ਹਲੇ ਉਹਨੇ ਉਹ ਜਬਲੀਆਂ ਮਾਰਨੀਆਂ ਨੇ। ਜਾਣੀ ਕਿ ਇਹ ਕਾਟੋ ਕਲੇਸ਼ ਹੈ ਕਾਂਗਰਸ ਦਾ। ਕਾਹਦੇ ਲਈ? ਪੰਜਾਬ ਦੀ ਕੁਰਸੀ ਮੁੱਖ ਮੰਤਰੀ ਦੀ। ਬੀਜੇਪੀ ਨੂੰ ਹਲੇ ਕੋਈ ਬਹੁਤੀ ਲੋੜ ਨਹੀਂ, ਕਿਉਂਕਿ ਅਗਲੇ ਸੱਤਾ ਵਿੱਚ ਹੈਗੇ ਨੇ, ਸੈਂਟਰ ਵਿੱਚ ਅਗਲੇ ਦੀ ਸਰਕਾਰ ਹੈ, ਉਹਨੂੰ ਸੂਬਿਆਂ ਤੱਕ ਬਹੁਤਾ ਮਤਲਬ ਨਹੀਂ। ਹਾਂ, ਬਣਾਉਣ ਦਾ ਜ਼ੋਰ ਲਾਉਣਗੇ ਸਰਕਾਰ ਪੰਜਾਬ ਵਿੱਚ ਬਣੇ, ਪਰ ਹਲੇ ਉਹਨਾਂ ਦੀ ਇਹੋ ਜਿਹੀ ਕੋਈ ਮਨਸ਼ਾ ਹੈ ਨਹੀਂ, ਇਹ ਸੱਚਾਈ ਹੈ। ਤੇ ਜਿਹੜੇ ਝਾੜੂ ਵਾਲੇ ਮੌਜੂਦਾ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਨਕਲੀ ਇਨਕਲਾਬੀ ਬਣੇ ਨੇ, ਉਹਨਾਂ ਦਾ ਜਲੂਸ ਨਿਕਲਿਆ ਹੀ ਪਿਆ। ਕੋਈ ਵਾਸ਼ਰੂਮਾਂ ਦਾ ਉਦਘਾਟਨ ਕਰੀ ਜਾਂਦਾ, ਕੋਈ ਕਮਰਿਆਂ ਦਾ ਕਰੀ ਜਾਂਦਾ, ਤੇ ਕੋਈ ਕਹੀ ਜਾਂਦਾ ਅਸੀਂ ਪਚੱਤਰ ਪਰਸੈਂਟ ਜਿਹੜੇ ਪ੍ਰਿੰਸੀਪਲ ਨੇ ਸਕੂਲਾਂ ਦੇ ਉਹਨਾਂ ਦੀ ਭਰਤੀ ਕਰਾਂਗੇ। ਇਹਨੂੰ ਪਤਾ ਨਹੀਂ ਬੇਵਕੂਫਾਂ ਨੂੰ ਵੀ ਪ੍ਰਿੰਸੀਪਲ ਦੀ ਭਰਤੀ ਸਿੱਧੀ ਥੋੜ੍ਹੀ ਹੋਣੀ ਹੈ, ਜਿਹੜੇ ਮਾਸਟਰ ਹੁੰਦੇ ਨੇ ਉਹਨਾਂ ਦੀ ਤਰੱਕੀ ਕਰਕੇ ਪ੍ਰਿੰਸੀਪਲ ਬਣਾਇਆ ਜਾਂਦਾ। ਇਹ ਸਾਡੇ ਸਿੱਖਿਆ ਮੰਤਰੀ ਨੇ। ਤੇ ਕੁਛ ਨਸ਼ਿਆਂ ਦੇ ਵਪਾਰ ਵਿੱਚ ਫੜੇ ਗਏ ਆ ਘਨੌਰ, ਜਾਣੀ ਕਿ ਜਿਹੜੇ ਹੈਗੇ ਸੀ ਘਨੌਰ ਵਾਲੇ, ਕੀ ਨਾਂ ਸੀ ਇਹਨਾਂ ਦਾ, ਪਤਾ ਹੀ ਆ ਤੁਹਾਨੂੰ ਐਮ ਐਲ ਏ ਸਾਹਿਬ ਦਾ, ਠੀਕ ਹੈ, ਚਲੋ ਨਾਂ ਕਾਹਨੂੰ ਲੈਣਾ, ਪਤਾ ਹੀ ਆ ਤੁਹਾਨੂੰ, ਕਬੱਡੀ ਪਲੇਅਰ ਕਹਿ ਦਿੰਦਾ। ਤੇ ਇੱਕ ਉਹ ਭਦੌੜ ਵਾਲਾ, ਤੇ ਕੋਈ ਟਰਾਲੀਆਂ ਚੋਰ ਨੇ। ਇਹ ਸਾਰਾ ਜਲੂਸ ਨਿਕਲਿਆ ਹੀ ਪਿਆ। ਤੇ ਮੈਂ ਜਿਹੜੀ ਹੁਣ ਗੱਲ ਕਰਨ ਲੱਗਾ ਪਤੇ ਦੀ, ਉਹ ਤੇ ਧਿਆਨ ਦਿਓ ਥੋੜ੍ਹਾ ਜਿਹਾ। ਲੋਕਾਂ ਨੇ ਕਹਿਣਾ ਹੈ ਇਹ ਉਹੀ ਬੂਟਾ ਸਿੰਘ ਹੈ ਜਿਹੜਾ ਸੁਖਬੀਰ ਬਾਦਲ ਦੇ ਜੁੱਤੀ ਮਾਰ ਕੇ ਆਇਆ ਸੀ। ਪਰ ਅੱਜ ਜੇ ਪੰਜਾਬ ਚਾਹੁੰਦਾ ਹੈ ਨਾ, ਤਾਂ ਤੀਹ ਪਰਸੈਂਟ ਲੋਕ ਉਹ ਹੈ, ਪੰਦਰਾਂ ਪਰਸੈਂਟ ਲੋਕ ਵੈਸੇ ਅਕਾਲੀ ਦਲ ਨਾਲ ਪਹਿਲਾਂ ਹੀ ਜੁੜੇ ਹੋਏ ਹੈ, ਭਾਵੇਂ ਕਿੰਨੇ ਮਾੜੇ ਦਿਨ ਆ ਜਾਣ ਤਾਂ ਜੁੜੇ ਰਹਿਣਗੇ। ਤੀਹ ਪਰਸੈਂਟ ਲੋਕਾਂ ਨੇ ਹੁਣ ਕਹਿਣਾ ਸ਼ੁਰੂ ਕਰਤਾ, ਜਾਣੀ ਕਿ ਪੰਤਾਲੀ ਪਰਸੈਂਟ ਜਿਹੜੇ ਲੋਕ ਹੈ, ਸੱਠ ਬਾਹਠ ਪਰਸੈਂਟ ਵੋਟ ਪੋਲ ਹੁੰਦੀ ਹੁੰਦੀ ਹੈ, ਪੰਤਾਲੀ ਪਰਸੈਂਟ ਪੰਜਾਬ ਦੇ ਲੋਕ ਇਹ ਕਹਿ ਰਹੇ ਨੇ ਕਿ ਸਾਨੂੰ ਸੁਖਬੀਰ ਬਾਦਲ ਦੀ ਸਰਕਾਰ ਚਾਹੀਦੀ ਹੈ। ਕਿਉਂ ਕਹਿ ਰਹੇ ਨੇ? ਕਿਉਂਕਿ ਇਹ ਕਰਤੂਤਾਂ ਦੇਖ ਕੇ ਝਾੜੂ ਵਾਲਿਆਂ ਦੀਆਂ, ਕਾਂਗਰਸ ਵਾਲਿਆਂ ਦੀਆਂ, ਤਾਂ ਲੋਕ ਕਹਿੰਦੇ ਆ ਕਿ ਇਹਨਾਂ ਨਾਲੋਂ ਸੁਖਬੀਰ ਬਾਦਲ ਹਲੇ ਵੀ ਹਜ਼ਾਰ ਗੁਣਾ ਚੰਗਾ ਹੈ, ਇਹ ਕਹਿ ਰਹੇ ਨੇ। ਕਿਉਂਕਿ ਜਿਹੜੀ ਮਿੱਟੀ ਪਲੀਤ ਹੋ ਰਹੀ ਹੈ ਪੰਜਾਬ ਦੇ ਵਿੱਚ ਲੋਕਾਂ ਦੀ, ਉਹ ਲੋਕ ਕਦੇ ਨਹੀਂ ਚਾਹਣਗੇ ਵੀ ਝਾੜੂ ਵਾਲੇ ਮੁੜ ਕੇ ਆਉਣ। ਇਹ ਤਾਂ ਛਿੱਤਰ ਪਰੇਡ ਹੋਣੀ ਸ਼ੁਰੂ ਹੋ ਗਈ। ਜਿਹੜਾ ਮਾਈ ਸ਼ੇਰ ਖਾਨੇ ਵਾਲਾ ਸੀ ਉਹਨੂੰ ਘੇਰੀ ਖੜੇ ਸੀ, ਉਹ ਲਾਭ ਸਿੰਘ ਉਗੋਕੇ ਨੂੰ ਘੇਰੀ ਖੜੇ ਸੀ, ਤੇ ਉਹ ਜਿਹੜਾ ਬੈਂਸ ਹੈ ਟਿੰਡਾ ਜਾਂ ਜਿਹਦੇ ਘਰ ਵਾਲੀ ਮੁੱਖ ਉਹ ਐਮ ਪੀ ਦੂਜੀ ਕੀ ਹੈ ਐਸ ਐਸ ਪੀ ਹੈ, ਉਹਨੂੰ ਘੇਰੀ ਖੜੇ ਸੀ। ਹਜੇ ਭਗਵੰਤ ਮਾਨ ਦੇ ਛਿੱਤਰ ਪੈਣੇ ਬਾਕੀ ਨੇ।
ਸਮਝ ਆਈ ਗੱਲ ਦੀ? ਹੁਣ ਇਹ ਕਰਤੂਤਾਂ ਦੇਖ ਕੇ ਤਾਂ ਫਿਰ ਲੋਕ ਕਹਿਣਗੇ ਵੀ ਸੁਖਬੀਰ ਬਾਦਲ ਚੰਗਾ, ਕਹਿਣਾ ਬਣਦਾ ਵੀ ਹੈ। ਅੱਛਾ, ਮੈਂ ਉਹਦੀ ਇੱਕ ਹੋਰ ਸਿਫਤ ਕਰਨੀ ਹੈ ਅੱਜ। ਵੈਸੇ ਮੈਂ ਜਿੰਨਾ ਵਿਰੋਧ ਉਹਦਾ ਕਰਦਾ, ਉਹ ਵਿਰੋਧ ਮੇਰੇ ਦਿਮਾਗ ਵਿੱਚ ਇੱਕ ਪਾਸੇ ਪਿਆ ਹੀ ਰਹਿਣਾ, ਕਿਉਂਕਿ ਗੁਨਾਹ ਬਹੁਤ ਵੱਡੇ ਕੀਤੇ ਹੈ, ਅਕਾਲ ਤਖਤ ਸਾਹਿਬ ਤੇ ਜਾ ਕੇ ਕਬੂਲ ਵੀ ਕਰ ਆਏ। ਪਰ ਜਿਹੜੇ ਬਜ਼ੁਰਗ ਕਹਿੰਦੇ ਨੇ ਕਿ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ। ਜੇ ਉਹ ਬੰਦਾ ਇਹ ਕਹਿ ਰਿਹਾ ਨਾ ਕਿ ਸਾਡੇ ਕੋਲ ਪੰਥਕ ਤੌਰ ਤੇ ਗਲਤੀਆਂ ਹੋਈਆਂ, ਰਾਜਨੀਤਿਕ ਤੌਰ ਤੇ ਗਲਤੀਆਂ ਹੋਈਆਂ, ਅਸੀਂ ਉਹਨਾਂ ਗਲਤੀਆਂ ਨੂੰ ਸੁਧਾਰਾਂਗੇ ਤੇ ਪੰਜਾਬ ਨੂੰ ਉਹਨਾਂ ਲੀਹਾਂ ਤੇ ਲੈ ਕੇ ਆਵਾਂਗੇ, ਪਰ ਨਾਲੇ ਕਹਿੰਦਾ ਕਹਿੰਦਾ ਆਹ ਝਾੜੂ ਵਾਲੇ ਨੇ ਗੰਦ ਪਾਤਾ, ਉਹ ਨਾਲੇ ਵੀ ਕਹਿੰਦਾ, ਕਿਉਂਕਿ ਹੈ ਵੀ ਸੱਚ ਹੈ ਉਹ। ਚਲੋ, ਮੈਂ ਜਿਹੜੀ ਗੱਲਬਾਤ ਅੱਜ ਕੀਤੀ ਹੈ ਨਾ, ਜੇ ਅੱਜ ਸਰਵੇ ਹੋ ਜੇ, ਜਿਹੜਾ ਜਲੂਸ ਕਾਂਗਰਸ ਵਾਲੇ ਤੇ ਝਾੜੂ ਵਾਲੇ ਕੱਢ ਰਹੇ ਨੇ, ਉਹਦੇ ਵਿੱਚੋਂ ਜੇ ਵਧੀਆ ਲੀਡਰ ਕਿਸੇ ਨੂੰ ਮੰਨਿਆ ਜਾ ਸਕਦਾ ਤਾਂ ਉਹ ਸੁਖਬੀਰ ਬਾਦਲ ਹੈ। ਇਹ ਮੇਰੀ ਕੋਈ ਚਾਪਲੂਸੀ ਨਹੀਂ, ਨਾ ਮੈਂ ਉਹਦੇ ਫੇਵਰ ਵਿੱਚ ਹਾਂ। ਮੈਂ ਸਿਰਫ ਪੱਖ ਰੱਖਿਆ ਵੀ ਕਾਂਗਰਸ ਵਾਲੇ ਕੀ ਜਲੂਸ ਕੱਢੀ ਜਾਂਦੇ ਆ, ਝਾੜੂ ਵਾਲੇ ਕੀ ਜਲੂਸ ਕੱਢੀ ਜਾਂਦੇ ਆ, ਤੇ ਜਿਹੜੀ ਤੀਜੀ ਪਾਰਟੀ ਹੈ ਉਹ ਅਕਾਲੀ ਦਲ ਹੈ, ਜਿਹੜੀ ਚੌਥੀ ਪਾਰਟੀ ਹੈ ਉਹ ਬੀਜੇਪੀ ਹੈ। ਉਹਨਾਂ ਦਾ ਹਲੇ ਕੋਈ ਫੋਕਸ ਪੰਜਾਬ ਤੇ ਹੈ ਨਹੀਂ ਵੀ ਸਰਕਾਰ ਬਣਾਈਏ। ਇਹ ਉਹਨਾਂ ਨੂੰ ਵੀ ਪਤਾ ਹੈ, ਜਿਹੜੇ ਬੁੱਧੀਜੀਵੀ ਲੋਕ ਆ ਉਹਨਾਂ ਨੂੰ ਵੀ ਪਤਾ ਹੈ। ਪਰ ਜੇ ਅੱਜ ਦੇ ਸਮੇਂ ਵਿੱਚ ਜੇ ਕਿਤੇ ਐਸੇ ਵਕਤ ਦੋ ਚਾਰ ਦਿਨਾਂ ਵਿੱਚ ਰਾਸ਼ਟਰਪਤੀ ਰਾਜ ਲੱਗ ਜੇ, ਉਦੋਂ ਬਾਅਦ ਇਲੈਕਸ਼ਨ ਦੁਬਾਰਾ ਹੋ ਜੇ, ਤਾਂ ਮੈਂ ਗਰੰਟੀ ਨਾਲ ਕਹਿਣਾ ਕਿ ਸਭ ਤੋਂ ਵਧੀਆ ਲੀਡਰ ਅੱਜ ਸੁਖਬੀਰ ਸਿੰਘ ਬਾਦਲ ਹੈ। ਹੁਣ ਇਹ ਵੀਡੀਓ ਸੁਣ ਕੇ ਸਨਮਾਨ ਤਾਂ ਮੇਰਾ ਵੀ ਹੋਣਾ ਹੀ ਹੈ, ਮੈਨੂੰ ਪਤਾ ਹੈ, ਗਾਲਾਂ ਕੱਢਣੀਆਂ ਨੇ, ਬੜਾ ਕੁਛ ਕਹਿਣਾ। ਇਹ ਉਹੀ ਗਿਆਨੀ ਨਹੀਂ ਜਿਹੜਾ ਜੁੱਤੀ ਮਾਰ ਕੇ ਆਇਆ ਸੀ, ਬੁਰਕੀ ਮਿਲ ਗਈ ਹੋਣੀ ਹੈ, ਥੈਲੀ ਮਿਲ ਗਈ ਹੋਣੀ ਹੈ, ਬੜਾ ਕੁਛ ਕਹਿਣਾ। ਉਧਰ ਨਹੀਂ ਮੈਂ ਜਾਣਾ, ਮੈਂ ਪੰਜਾਬ ਦੇ ਲੋਕਾਂ ਦੀ ਗੱਲ ਕਰ ਰਿਹਾ। ਮੈਂ ਪੰਜਾਬ ਦਾ ਬਾਸ਼ਿੰਦਾ। ਮੈਂ ਬਹੁਤ ਵਾਰੀ ਕਿਹਾ, ਜਿਹੜਾ ਬੰਦਾ ਕਮਿਟਮੈਂਟ ਕਰੇ ਅਕਾਲ ਤਖਤ ਸਾਹਿਬ ਤੇ ਜਾ ਕੇ ਵੀ ਨਸ਼ੇ ਬੰਦ ਕਰਾਵਾਂਗੇ, ਉਹ ਕੋਈ ਵੀ ਹੋਵੇ ਉਹਦੇ ਨਾਲ ਖੜਾਂਗੇ। ਜਿਹੜਾ ਬੰਦਾ ਕਵੇ ਕਿ ਬੇਰੁਜ਼ਗਾਰੀ ਖਤਮ ਕਰਾਂਗੇ, ਗੈਂਗਸਟਰਵਾਦ ਖਤਮ ਕਰਾਂਗੇ, ਉਹਦੇ ਨਾਲ ਖੜਨਾ ਹੀ ਖੜਨਾ। ਉਹ ਕੋਈ ਵੀ ਹੋਵੇ, ਕੱਲਾ ਸੁਖਬੀਰ ਬਾਦਲ ਨਹੀਂ, ਕੋਈ ਵੀ ਹੋਵੇ, ਪਰ ਲਿਖਤੀ ਰੂਪ ਵਿੱਚ ਉਹ ਤੋਂ ਲਿਆ ਜਾਵੇ ਉੱਥੇ ਵੀ ਜਿਹੜੀ ਕਮਿਟਮੈਂਟ ਕੀਤੀ ਹੈ ਨਾ, ਇਹ ਤੇ ਪੂਰਾ ਉਤਰਨਾ ਪੈਣਾ। ਜਿਵੇਂ ਭਗਵੰਤ ਮਾਨ ਹਜ਼ਾਰ ਡਾਲਰ ਦੇਵਾਂਗੇ, ਸੌਰੀ ਹਜ਼ਾਰ ਰੁਪਈਆ, ਡਾਲਰ ਚੇਤੇ ਰਹਿ ਜਾਂਦੇ, ਕਿਉਂ ਰਹਿ ਜਾਂਦੇ ਤੁਹਾਨੂੰ ਵੀ ਪਤਾ।
ਦੂਜੀ ਗੱਲ ਕੀ ਕਹਿੰਦਾ ਸੀ ਉਹ ਰਾਹੁਲ ਗਾਂਧੀ ਪੱਪੂ, ਸਿਲੰਡਰ ਦੇਵਾਂਗੇ ਬੀਬੀਆਂ ਨੂੰ ਕਹਿੰਦਾ ਕਹਿੰਦਾ ਸੀ ਨਾ। ਜਿਹੜਾ ਗੋਲਡੀ ਦੁਬਾਰਾ ਗਿਆ ਝਾੜੂ ਵਾਲਿਆਂ ਵਿੱਚੋਂ ਕਾਂਗਰਸ ਵਿੱਚ, ਇਸੇ ਨੇ ਜ਼ਿਆਦਾ ਬੁਲਾਇਆ ਸੀ ਉਹਨੂੰ। ਸਮਝ ਆਈ ਗੱਲ? ਮਤਲਬ ਇਹਨਾਂ ਦਾ ਸਾਰਾ ਜਲੂਸ ਦੇਖ ਕੇ, ਕਰਤੂਤਾਂ ਦੇਖ ਕੇ ਮੈਂ ਤਾਂ ਵੀਡੀਓ ਬਣਾਈ ਹੈ। ਇਹ ਹੁਣ ਤੁਸੀਂ ਅੰਦਾਜ਼ਾ ਲਾ ਲਿਓ ਵੀ ਸੁਖਬੀਰ ਬਾਦਲ ਚੰਗਾ ਹੈ ਜਾਂ ਭਗਵੰਤ ਮਾਨ ਚੁਟਕੇ ਸੁਣਾਉਣ ਵਾਲਾ ਚੰਗਾ ਹੈ। ਆ ਜਿਹੜੇ ਕਹਿੰਦੇ ਤੂੰ ਉੱਤਰ ਮੈਂ ਚੜੂੰ ਕੁਰਸੀ ਤੇ, ਬਾਜਵੇ ਵਰਗੇ, ਰੰਧਾਵੇ ਵਰਗੇ ਜਾਂ ਵੜਿੰਗ ਵਰਗੇ, ਚੰਨੀ ਵਰਗੇ। ਅੱਛਾ, ਇੱਕ ਜਿਹੜਾ ਆਈ ਪੀ ਐਲ ਮੈਚਾਂ ਦੇ ਵਿੱਚ ਹਜੇ ਉਲਝਿਆ, ਉਹਦਾ ਜ਼ਿਕਰ ਮੈਂ ਕਰਨਾ ਭੁੱਲ ਗਿਆ, ਲਾਸਟ ਵਿੱਚ ਕਰ ਦੇਣਾ, ਹਲੇ ਉਹਦਾ ਆਉਣਾ ਬਾਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।